ਇੱਕ ਸਮਾਂ ਸੀ ਜਦ GuruNanakDevJi ਦੇ ਸਿੱਖਾਂ ਦੇ ਜੀਵਨ ਤੋਂ ਹੀ ਲੋਕ ਉਪਦੇਸ਼ ਲੈ ਲੈਂਦੇ ਸਨ। ਉਹਨਾਂ ਦੀ ਜ਼ਿੰਦਗੀ ਆਪੇ ਵਿੱਚ ਇੱਕ ਪ੍ਰਚਾਰ ਸੀ। ਇਮਾਨਦਾਰੀ, ਸੰਤੋਖ ਤੇ ਭਰੋਸੇ ਦੀ ਜੀਵੰਤ ਮੂਰਤ ਉਹਨਾਂ ਵਿੱਚੋਂ ਇੱਕ ਸੀ BhaiShihanJi। BhaiShihanJi ਬਹੁਤ ਗਰੀਬ ਸਨ। ਹਰ ਰੋਜ਼ ਮਿਹਨਤ ਕਰਦੇ, ਦਿਹਾੜੀ ਲਾਉਂਦੇ ਤੇ ਜੋ ਕੁਝ ਮਿਲਦਾ ਉਸ ਨਾਲ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦੇ। ਪਰ ਜਿਵੇਂ ਮਿਹਨਤ ਵੱਧਦੀ ਜਾ ਰਹੀ ਸੀ, ਤਿਵੇਂ ਮਹਿੰਗਾਈ ਵੀ ਚੜ੍ਹਦੀ ਜਾ ਰਹੀ ਸੀ। ਉਸ ਦਿਨ ਵੀ ਜਦ ਉਹ ਆਪਣੀ ਦਿਹਾੜੀ ਲਾ ਕੇ ਘਰ ਵੱਲ ਤੁਰੇ, ਉਹਨਾਂ ਦੇ ਹੱਥ ਵਿੱਚ ਕੁਝ ਮੁੱਠੀ ਭਰ ਪੈਸੇ ਸਨ, ਜਿਨ੍ਹਾਂ ਨਾਲ ਰੋਜ਼ਾਨਾ ਦਾ ਰਾਸ਼ਨ ਆਉਣਾ ਸੀ। ਉਹ ਤੁਰ ਪਏ ਮੁਹੱਲੇ ਦੀ ਦੁਕਾਨ ਵੱਲ, ਉਹੀ ਦੁਕਾਨ ਜਿੱਥੇ ਕਈ ਵਾਰ ਜਾਣਾ ਪੈਂਦਾ ਸੀ, ਜਿੱਥੇ ਦੁਕਾਨਦਾਰ ਵੀ ਉਹਨਾਂ ਦੀ ਹਾਲਤ ਜਾਣਦਾ ਸੀ। ਭਾਈ ਸ਼ੀਹਾਂ ਨੇ ਆਟਾ, ਦਾਲ ਤੇ ਕੁਝ ਹੋਰ ਚੀਜ਼ਾਂ ਮੰਗੀਆਂ। ਪੈਸੇ ਗਿਣੇ, ਪਰ ਉਹ ਕਾਫੀ ਨਹੀਂ ਸਨ। ਆਟੇ ਦਾ ਇੱਕ ਬੁੱਕ ਘੱਟ ਹੋ ਗਿਆ। ਦੁਕਾਨਦਾਰ ਨੇ ਉਹਨਾਂ ਦੇ ਚਿਹਰੇ ਵੱਲ ਵੇਖਿਆ, ਸਾਫ਼ ਸੁਥਰਾ, ਸੱਚਾ ਤੇ ਇਮਾਨਦਾਰ ਚਿਹਰਾ। ਤਰਸ ਆ ਗਿਆ। ਉਸਨੇ ਸੋਚਿਆ, ਵਿਚਾਰਾ ਹਰ ਰੋਜ਼ ਮਿਹਨਤ ਕਰਦਾ ਹੈ, ਕੁਝ ਵੱਧ ਪਾ ਦੇਵਾਂ। ਤੇ ਉਸਨੇ ਇੱਕ ਬੁੱਕ ਭਰ ਕੇ ਆਟੇ ਦੀ ਹੋਰ ਪਾ ਦਿੱਤੀ। ਭਾਈ ਸ਼ੀਹਾਂ ਨੇ ਵੇਖਿਆ, ਹੌਲੀ ਜਿਹੀ ਮੁਸਕਰਾਏ ਅਤੇ ਕਿਹਾ, ਭਾਈ, ਇਹ ਕੀ ਕਰਦਾ ਏਂ? ਜਿੰਨਾ ਆਟਾ ਮੇਰੇ ਪੈਸਿਆਂ ਨਾਲ ਆਉਂਦਾ ਸੀ, ਓਨਾ ਹੀ ਪਾ। ਜੇ ਅੱਜ ਮੁਫਤ ਦਾ ਖਾਣਾ ਖਾ ਲਿਆ ਤਾਂ ਕੱਲ੍ਹ ਮੇਰਾ ਮਨ ਵੀ ਫਰੀ ਦੀ ਆਦਤ ਪਾ ਲਵੇਗਾ, ਫਿਰ ਮੈਂ ਕਿਸ ਕਿਸ ਕੋਲੋਂ ਮੰਗਦਾ ਫਿਰਾਂਗਾ। ਦੁਕਾਨਦਾਰ ਨੇ ਸ਼ਰਮਿੰਦਾ ਹੋ ਕੇ ਵਾਧੂ ਆਟਾ ਕੱਢ ਲਿਆ। ਭਾਈ ਸ਼ੀਹਾਂ ਨੇ ਸਮਾਨ ਚੁੱਕਿਆ ਤੇ ਧੰਨਵਾਦ ਕਰਕੇ ਘਰ ਵੱਲ ਤੁਰ ਪਏ। ਘਰ ਪਹੁੰਚੇ ਤਾਂ ਬੱਚੀ ਦੁੱਧ ਲਈ ਰੋ ਰਹੀ ਸੀ, ਪਤਨੀ ਚੁੱਲ੍ਹਾ ਬਾਲ ਰਹੀ ਸੀ। ਉਹਨਾਂ ਨੇ ਰਾਸ਼ਨ ਰੱਖਿਆ ਤੇ ਦੋਹਾਂ ਨੇ ਮਿਲ ਕੇ ਧੀਰਜ ਨਾਲ ਖਾਣਾ ਤਿਆਰ ਕਰਨਾ ਸ਼ੁਰੂ ਕੀਤਾ। ਉਧਰ ਦੁਕਾਨਦਾਰ ਦੇ ਮਨ ਵਿੱਚ ਇੱਕ ਵਿਚਾਰ ਉੱਠਿਆ, ਜਰਾ ਵੇਖਾਂ ਤਾਂ ਸਹੀ, ਐਨਾ ਘੱਟ ਆਟਾ ਲੈ ਕੇ ਇਹ ਗਰੀਬ ਪਰਿਵਾਰ ਕਿਵੇਂ ਗੁਜ਼ਾਰਾ ਕਰਦਾ ਹੈ। ਉਹ ਹੌਲੀ-ਹੌਲੀ ਪੈਰਾਂ ਨਾਲ ਤੁਰਦਾ ਉਹਨਾਂ ਦੇ ਝੌਂਪੜੀ ਪਾਸ ਜਾ ਪਹੁੰਚਿਆ। ਹਨੇਰੇ ਵਿੱਚ ਝਾੜੀ ਪਿੱਛੇ ਖਲੋ ਗਿਆ। ਅੰਦਰ ਦਾ ਦ੍ਰਿਸ਼ ਵੇਖਿਆ ਤਾਂ ਹੈਰਾਨ ਰਹਿ ਗਿਆ। ਇੱਕ ਫਕੀਰ ਚਿੱਟੇ ਕੱਪੜੇ ਪਾਏ, ਚਿਹਰੇ ਤੇ ਨੂਰ, ਝੌਂਪੜੀ ਦੇ ਦਰਵਾਜ਼ੇ ਤੇ ਖੜਾ ਸੀ। ਉਹ ਆਵਾਜ਼ ਮਾਰਦਾ ਹੈ, ਗੁਰੂ ਨਾਨਕ ਦੇ ਸਿੱਖ ਭਾਈ ਸ਼ੀਹਾਂ ਦਾ ਘਰ ਇਹੋ ਹੈ। ਭਾਈ ਸ਼ੀਹਾਂ ਤੁਰ ਕੇ ਬਾਹਰ ਆਏ, ਹੱਥ ਜੋੜੇ ਤੇ ਕਹਿੰਦੇ ਹਨ, ਹਾਂਜੀ ਆਵੋ ਜੀ, ਜੀ ਆਇਆਂ ਨੂੰ, ਮੇਰੇ ਘਰ ਆਉਣ ਨਾਲ ਮੇਰਾ ਜੀਵਨ ਧੰਨ ਹੋ ਗਿਆ। ਫਕੀਰ ਨੇ ਕਿਹਾ, ਮੈਨੂੰ ਭਰੋਸਾ ਸੀ ਕਿ ਹੋਰ ਕਿਤੇ ਮਿਲੇ ਨਾ ਮਿਲੇ, ਪਰ ਗੁਰੂ ਨਾਨਕ ਦੇ ਸਿੱਖ ਦੇ ਘਰੋਂ ਜ਼ਰੂਰ ਪ੍ਰਸ਼ਾਦਾ ਮਿਲੇਗਾ। ਭਾਈ ਸ਼ੀਹਾਂ ਅੰਦਰ ਲੈ ਗਏ। ਪਤਨੀ ਨੇ ਉਹਨਾਂ ਦੇ ਹਾਵ ਭਾਵ ਵੇਖੇ, ਕੁਝ ਨਹੀਂ ਪੁੱਛਿਆ, ਸਿਰਫ ਸਿਰ ਹਿਲਾ ਦਿੱਤਾ। ਦੋ ਪ੍ਰਸ਼ਾਦੇ ਤਿਆਰ ਕੀਤੇ ਤੇ ਉਹ ਫਕੀਰ ਨੂੰ ਖੁਦ ਖਵਾ ਦਿੱਤੇ। ਫਕੀਰ ਨੇ ਖਾਣਾ ਖਾਣ ਤੋਂ ਬਾਅਦ ਅੱਖਾਂ ਬੰਦ ਕੀਤੀਆਂ ਅਸੀਸਾਂ ਦਿੱਤੀਆਂ ਤੇ ਤੁਰ ਗਿਆ, ਜਿਵੇਂ ਚਾਨਣ ਪਿੱਛੇ ਛੱਡ ਗਿਆ ਹੋਵੇ। ਦੁਕਾਨਦਾਰ ਹਾਲੇ ਵੀ ਪਿੱਛੇ ਖਲੋਤਾ ਵੇਖ ਰਿਹਾ ਸੀ। ਉਹ ਸੋਚ ਰਿਹਾ ਸੀ, ਜਿੰਨਾ ਆਟਾ ਸ਼ੀਹਾਂ ਲੈ ਕੇ ਆਇਆ ਸੀ, ਉਸ ਨਾਲ ਤਾਂ ਬਹੁਤ ਤੋਂ ਬਹੁਤ ਤਿੰਨ ਪ੍ਰਸ਼ਾਦੇ ਬਣ ਸਕਦੇ ਸਨ। ਦੋ ਤਾਂ ਫਕੀਰ ਛਕ ਗਿਆ। ਹੁਣ ਇਹ ਪਰਿਵਾਰ ਇੱਕ ਬਚੇ ਹੋਏ ਪ੍ਰਸ਼ਾਦੇ ਲਈ ਆਪਸ ਵਿੱਚ ਲੜੇਗਾ। ਪਰ ਜੋ ਉਸ ਨੇ ਅਗਲਾ ਦ੍ਰਿਸ਼ ਦੇਖਿਆ, ਉਸ ਦੀਆਂ ਅੱਖਾਂ 'ਚੋਂ ਪਾਣੀ ਨਿਕਲ ਆਇਆ। ਪਤਨੀ ਕਹਿੰਦੀ ਹੈ, ਪਤੀ ਜੀ, ਤੁਸੀਂ ਖਾ ਲਓ, ਕੱਲ੍ਹ ਤੁਸਾਂ ਦਿਹਾੜੀ ਤੇ ਕੰਮ ਤੇ ਜਾਣਾ ਹੈ, ਭੁੱਖੇ ਢਿੱਡ ਕੰਮ ਨਹੀਂ ਹੁੰਦਾ। ਪਤੀ ਕਹਿੰਦਾ ਹੈ, ਨਹੀਂ ਜੀ, ਤੁਸੀਂ ਖਾ ਲਓ, ਬੱਚੀ ਨੂੰ ਦੁੱਧ ਵੀ ਪਿਆਉਣਾ ਹੈ। ਦੋਵੇਂ ਆਪਸ ਵਿੱਚ ਜ਼ੋਰ ਲਾਉਂਦੇ ਰਹੇ, ਤੂੰ ਛਕ ਲੈ, ਤੂੰ ਛਕ ਲੈ। ਅਖੀਰ ਫੈਸਲਾ ਹੋਇਆ ਕਿ ਅੱਧੀ ਅੱਧੀ ਖਾ ਲੈਂਦੇ ਹਾਂ, ਅਰਦਾਸ ਕਰਾਂਗੇ, ਗੁਰੂ ਨਾਨਕ ਸਾਡਾ ਕੱਲ੍ਹ ਵੀ ਖਿਆਲ ਰੱਖੇਗਾ। ਦੋਹਾਂ ਨੇ ਅੱਧੀ ਅੱਧੀ ਰੋਟੀ ਖਾਧੀ, ਧੰਨਵਾਦ ਕੀਤਾ ਤੇ ਸੌਂ ਗਏ। ਦੁਕਾਨਦਾਰ ਦੇ ਦਿਲ ਵਿੱਚ ਤੂਫਾਨ ਸੀ। ਸਵੇਰੇ ਉਹ ਭਾਈ ਸ਼ੀਹਾਂ ਕੋਲ ਗਿਆ ਤੇ ਹੱਥ ਜੋੜ ਕੇ ਬੇਨਤੀ ਕੀਤੀ, ਭਾਈ ਜੀ, ਐਨਾ ਸਬਰ, ਐਨਾ ਸੰਤੋਖ ਕਿੱਥੋਂ ਆਇਆ ਤੁਹਾਡੇ ਅੰਦਰ? ਮੈਨੂੰ ਸਮਝ ਨਹੀਂ ਆਉਂਦੀ, ਤੁਸੀਂ ਐਨੀ ਤੰਗੀ ਵਿੱਚ ਵੀ ਖੁਸ਼ ਕਿਵੇਂ ਰਹਿੰਦੇ ਹੋ? ਭਾਈ ਸ਼ੀਹਾਂ ਹੌਲੀ ਜਿਹੇ ਹੱਸੇ, ਹੱਥ ਜੋੜ ਕੇ ਆਖਿਆ, ਇਹ ਮੇਰੇ ਸਤਿਗੁਰ ਗੁਰੂ ਨਾਨਕ ਸਾਹਿਬ ਜੀ ਦੀ ਬਖਸ਼ਿਸ਼ ਹੈ। ਜਿੱਥੇ ਗੁਰੂ ਦਾ ਨਾਮ ਹੋਵੇ, ਉੱਥੇ ਕਦੇ ਘਾਟ ਨਹੀਂ ਹੁੰਦਾ। ਜਿੱਥੇ ਸੰਤੋਖ ਹੋਵੇ, ਉੱਥੇ ਦੁੱਖ ਦੀ ਥਾਂ ਵੀ ਸੁੱਖ ਬਣ ਜਾਂਦਾ ਹੈ। ਅੱਜ ਵੀ ਜਦ ਕੋਈ ਮਨੁੱਖ ਦੁਨੀਆ ਦੇ ਲਾਲਚ, ਭੁੱਖ ਜਾਂ ਕਮੀ ਵਿੱਚ ਘਿਰਦਾ ਹੈ, ਤਾਂ ਭਾਈ ਸ਼ੀਹਾਂ ਦੀ ਕਹਾਣੀ ਸਾਨੂੰ ਯਾਦ ਦਿਵਾਉਂਦੀ ਹੈ, ਸਬਰ ਤੇ ਸੰਤੋਖ ਉਹ ਖਜ਼ਾਨਾ ਹੈ ਜੋ ਸਿਰਫ ਗੁਰੂ ਦੇ ਸਿੱਖਾਂ ਕੋਲ ਹੁੰਦਾ ਹੈ। ਜਿਨ੍ਹਾਂ ਘਰਾਂ ਵਿੱਚ ਸੰਤੋਖ ਵਸਦਾ ਹੈ, ਉੱਥੇ ਹੀ ਗੁਰੂ ਨਾਨਕ ਦਾ ਚਾਨਣ ਹੁੰਦਾ ਹੈ। ਭਾਈ ਸ਼ੀਹਾਂ ਵਰਗੇ ਗੁਰਸਿੱਖਾਂ ਦੀ ਜ਼ਿੰਦਗੀ ਸਾਨੂੰ ਸਿਖਾਉਂਦੀ ਹੈ, ਨਾ ਮੰਗਣ ਵਾਲਾ ਕਦੇ ਖਾਲੀ ਨਹੀਂ ਰਹਿੰਦਾ। ਇਹੋ ਜਿਹੀਆਂ ਹੋਰ ਸਾਖੀਆਂ ਸੁਣਨ ਲਈ ਲਾਈਕ, ਸਬਸਕ੍ਰਾਈਬ ਜ਼ਰੂਰ ਕਰੋ।